ਦਲਬੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਉਹਨਾਂ ਦੇ ਨਾਲ ਕਹਿ ਲਓ ਧੱਕਾ ਹੋਇਆ, ਬੇਇਨਸਾਫੀ ਹੋਈ ਹੈ ਨਾ, ਅਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਅਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਅਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇ ਦਿੱਤੀ। ਅਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ 'ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ੍ਹ ਕੇ ਕਰਦੇ ਸੀ। ਗੋਲਡੀ ਜੀ ਖੜ੍ਹੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ੍ਹ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ, ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜ੍ਹਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ? ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ, ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ, ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ। ਹੁਣ ਕੋਈ ਸਾਬਕਾ ਸੀ ਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ। ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ, ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੋਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ, ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ। ਕੌਣ ਤਿੰਨ ਸੌ ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ? ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਸੀਂ ਤੁਹਾਡੀ ਪਾਰਟੀ ਸਵਾਗਤ ਕਰੂਗੀ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ ਕਰਦੇ?
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਨਹੀਂ, ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਨੇ ਤੁਸੀਂ।
ਯਾਰ ਮੈਂ ਪਾਰਟੀ ਪ੍ਰਧਾਨ ਥੋੜ੍ਹੀ ਹਾਂ, ਮੈਂ ਇਹ ਥੋੜ੍ਹੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ?